ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਸ਼ੁਰੂਆਤ ਕਰ ਰਹੇ ਜੀ ਅੱਜ ਨਵੇਂ ਬਲੌਗ ਦੀ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਹਾਂਜੀ ਦੋਸਤੋ, ਅੱਜ ਦਾ ਬਲੌਗ ਸ਼ੁਰੂਆਤ ਕਰ ਰਹੇ ਹਾਂ ਸਵੇਰੇ ਸਵੇਰੇ, ਇਸ ਕਰਕੇ ਜਲਦੀ ਬਲੌਗ ਹੁਣ ਆਪਾਂ ਜਲਦੀ ਸਟਾਰਟ ਕਰਦੇ ਹਾਂ, ਕਿਉਂਕਿ ਇੱਕ ਤਾਂ ਹੁੰਦੀ ਹੈ ਦਿਨ ਵਿੱਚ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਕਿਸੇ ਪਾਸੇ ਆਪਾਂ ਜਾ ਨਹੀਂ ਸਕਦੇ। ਤੇ ਸਵੇਰੇ ਸਵੇਰੇ ਹੁੰਦਾ ਜੀ ਥੋੜ੍ਹਾ ਜਿਹਾ ਖੇਤਾਂ ਦੇ ਵਿੱਚ ਕੰਮ, ਕਿਉਂਕਿ ਜ਼ਿਮੀਂਦਾਰ ਆ ਤੇ ਉਸ ਕਰਕੇ ਥੋੜ੍ਹਾ ਖੇਤਾਂ ਦੇ ਵਿੱਚ ਨਾਲ ਗੇੜਾ ਮਾਰਿਆ ਜਾਂਦਾ, ਨਾਲੇ ਆਪਾਂ ਤੁਹਾਨੂੰ ਨਾਲ ਨਾਲ ਸਾਰਾ ਜਿਹੜੇ ਖੇਤਾਂ ਦਾ ਕੰਮ ਹੈ ਤੁਹਾਨੂੰ ਉਹ ਦਿਖਾ ਦਿੰਦੇ ਹਾਂ। ਤੇ ਆਪਾਂ ਨਵੇਂ ਦਿਨ ਦੀ ਸ਼ੁਰੂਆਤ ਵੀ ਫਿਰ ਆਪਣੇ ਖੇਤਾਂ 'ਚ ਕਰਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਖੇਤਾਂ ਵਿੱਚ। ਤੁਹਾਨੂੰ ਪਿਛਲੇ ਬਲੌਗ ਵਿੱਚ ਦੇਖਿਆ ਸੀ ਕਿ ਆਪਣੇ ਚੱਲ ਰਿਹਾ ਸੀ ਸੂਏ ਦਾ ਕੰਮ, ਆਪਾਂ ਅੱਜ ਉਹ ਵੀ ਦੇਖ ਕੇ ਆਉਣਾ ਵੀ ਕਿੰਨਾ ਕੁ ਹੋ ਗਿਆ। ਆ ਤੁਸੀਂ ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਸੀਗਾ ਜੀ ਕਿ ਆਪਣਾ ਇਸ ਸਾਈਡ ਹੈ ਜੀ ਆਪਣਾ ਲਾਇਆ ਹੋਇਆ ਡਰੈਗਨ ਫਰੂਟ। ਤੇ ਆਪਾਂ ਪਹੁੰਚੇ ਇਸ ਟਾਈਮ ਮੋਟਰ ਤੇ ਆਪਣੀ ਤੇ। ਤੇ ਆਹ ਸਿਸਟਮ ਹੈ ਜਿਸ ਦੇ ਰਾਹੀਂ ਡਰੈਗਨ ਫਰੂਟ ਨੂੰ ਆਪਾਂ ਪਾਣੀ ਲਾਉਣਾ ਜੀ ਖੇਤਾਂ ਨੂੰ, ਕਿਉਂਕਿ ਇਸ ਨੂੰ ਪਾਣੀ ਥੋੜ੍ਹਾ ਥੋੜ੍ਹਾ ਪੈਂਦਾ, ਡਰਿਪ ਰਾਹੀਂ ਥੋੜ੍ਹਾ ਥੋੜ੍ਹਾ ਪਾਣੀ ਨੂੰ ਜਾਂਦਾ। ਤੇ ਆਹ ਹੁਣ JCB, tractor, ਹੋਰ ਸਮਾਨ ਖੜ੍ਹਾ ਹੈ। ਆਪਾਂ ਇਸ ਟਾਈਮ ਫਿਰਦੇ ਜੀ ਨਹਿਰ ਤੇ। ਜਿਵੇਂ ਤੁਸੀਂ ਪਿਛਲੇ ਬਲੌਗ ਵਿੱਚ ਤੁਹਾਨੂੰ ਦਿਖਾਇਆ ਗਿਆ ਸੀਗਾ ਵੀ ਇਸ ਵਿੱਚ ਜੋ ਸੂਆ ਨਿਕਲਦਾ ਹੈ ਉਹ ਢਾਹ ਤਾ, ਜਿਵੇਂ ਤੁਸੀਂ ਪਿੱਛੇ ਦੇਖੇ ਪਰ JCB ਦੇਖੀਆਂ ਨੇ ਜੋ ਹੁਣ ਢਾਉਣ ਲੱਗੀਆਂ ਪਈਆਂ ਨੇ। ਤੇ ਕੁਛ ਪਾਇਪ ਵੀ ਆਏ ਨੇ ਕੱਲ੍ਹ, ਤੇ ਤਕਰੀਬਨ ਇੱਟਾਂ ਉੱਟਾਂ ਉਹਦੇ ਚੱਕਤੀਆਂ ਸਾਰੀਆਂ। ਤੇ ਥੋੜ੍ਹਾ ਕੰਮ ਫਿਰ ਚੱਲੀ ਜਾਂਦਾ ਜੀ ਲਗਾਤਾਰ। ਤੇ ਆਪਾਂ ਹੁਣ ਚੱਲਦੇ ਹਾਂ ਸੂਏ ਤੇ, ਤੁਹਾਨੂੰ ਦਿਖਾਉਣਾ ਵੀ ਕਿੰਨਾ ਕੁ ਕੰਮ। ਤੇ ਇੱਥੇ ਆ ਕੇ ਸਾਰਾ ਭਾਖੜਾ ਦਾ ਪਾਣੀ ਰੁਕ ਜਾਂਦਾ। ਦੇਖੋ ਹਜੇ ਵੀ ਥੋੜ੍ਹਾ ਥੋੜ੍ਹਾ ਲੀਕ ਹੈ, ਪਾਣੀ ਤਕਰੀਬਨ ਨਿਕਲੀ ਜਾਂਦਾ ਕਿਉਂਕਿ ਇਹ ਭਰੀ ਪਈ ਹੈ ਪਿੱਛੋਂ। ਤੇ ਆਹ ਜਗ੍ਹਾ ਸੀਗੀ ਜਿੱਥੇ ਸੂਆ ਬਣਿਆ ਹੋਇਆ। ਤਕਰੀਬਨ ਡੇਲੀ ਕੰਮ ਹੋਣ ਲੱਗਿਆ ਪਿਆ ਦਾ। ਹੁਣ ਇੱਟਾਂ ਤਕਰੀਬਨ ਕਾਫੀ ਹੱਦ ਤੱਕ ਚੱਕਤੀਆਂ। ਤੇ ਚਲੋ ਜੋ ਵੀ ਕੰਮ ਜਿਹੜੀ ਨਿਬੜਨ ਲੱਗਿਆ ਪਿਆ ਵਧੀਆ। ਤੇ ਇਸ ਸਾਈਡ ਕੱਲ੍ਹ ਪਾਈਪਾਂ ਵੀ ਆਈਆਂ ਥੋੜ੍ਹੀਆਂ ਜਿਹੀਆਂ, ਇੱਕ ਗੇੜਾ ਮਤਲਬ ਪਾਈਪਾਂ ਦਾ ਵੀ ਆਇਆ। ਬਾਕੀ ਕੰਮ ਚੱਲੂਗਾ ਹੁਣ। ਉਮੀਦ ਕਰਦੇ ਆ ਕਿ ਜੀਰੀ ਜਾਂ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਇਹ ਅੰਡਰਗਰਾਉਂਡ ਹੋ ਜੇ। ਹਾਂਜੀ, ਪਹੁੰਚ ਗਏ ਆਪਾਂ ਮੋਟਰ ਤੇ। ਤੇ ਆਹ ਮੋਟਰ ਤੇ ਲੱਗੇ ਹੋਏ ਨੇ ਜੀ ਆਪਣੇ ਅਮਰੂਦ। ਤੇ ਆਹ ਮੋਟਰ ਦੀ ਆਪਣੇ ਪਾਈਪ ਲਾਈਨ ਦੱਬੀ ਹੈ। ਤਕਰੀਬਨ ਜੋ ਖਾਲੀ ਹੈ ਉਹ ਮੋਟਰ ਕੱਲ੍ਹ ਕਹਿੰਦੇ ਪੱਟ ਗਈ। ਤੇ ਆਹ ਦੇਖੋ ਪੱਟੀ ਪਈ ਹੈ ਸਾਰੀ।
ਤੇ ਪਾਈਪਾਂ ਦੇਖੋ ਅੱਜ ਆਉਂਦੀਆਂ ਨੇ, ਕਦੋਂ ਆਉਂਦੀਆਂ ਨੇ। ਖਾਲੀ ਪੱਟ ਕੇ ਬਿਲਕੁਲ ਤਿਆਰ ਹੋ ਗਈ ਤੇ ਇਸ ਮੋਟਰ ਤੇ ਦੱਬਣੀ ਆਪਣੇ ਪਾਈਪ ਲਾਈਨ। ਤੇ ਬਾਕੀ ਪਾਈਪਾਂ ਆਈਆਂ ਤੋਂ ਬਾਅਦ ਇਹ ਤਕਰੀਬਨ ਆਪਣੇ 2-3, 3 ਕਿੱਲਿਆਂ ਦੀ ਤਕਰੀਬਨ ਇਹ ਲੰਬਾਈ ਬਣਦੀ ਹੈ, ਜਿੱਥੇ ਆਪਣੇ ਪਾਈਪ ਲਾਈਨ ਦੱਬਣੀ ਹੈ। ਤੇ ਕੱਲ੍ਹ ਆਈ ਸੀ ਮਸ਼ੀਨ, ਪਾਈਪ ਦੱਬਣ ਵਾਸਤੇ ਲਾਈਨ ਪੱਟ ਗਈ। ਤੇ ਅੱਜ ਪਾਈਪਾਂ ਆਉਣਗੀਆਂ, ਅੱਜ ਪਾਈਪਾਂ ਦੱਬਣਗੀਆਂ। ਉਸ ਤੋਂ ਬਾਅਦ ਜੋ ਪਾਈਪਾਂ ਦੱਬ ਗਈਆਂ, ਇਹ ਤਾਂ ਆਪਣੇ ਹੁੰਦੇ ਦਬੀਆਂ, ਫਿਰ ਤੁਹਾਨੂੰ ਦੱਬਦੇ ਦਿਖਾਵਾਂਗੇ, ਨਹੀਂ ਫਿਰ ਕੱਲ੍ਹ ਨੂੰ ਦਿਖਾ ਦਾਂਗੇ ਤੁਹਾਨੂੰ। ਤੇ ਆਹ ਆਪਣੇ ਸਬਜ਼ੀ ਖੜੀ ਆ ਤੇ ਆਹ ਆਪਣੇ ਲਈ ਹੋਏ ਮਿਰਚਾਂ ਜੀ। ਤੇ ਆਹ ਪੌਦਾ ਆਪਣਾ ਤੇ ਚੀਕੂ, ਚੀਕੂ, ਔਲਾ, ਅਨਾਰ। ਤੇ ਆਹ ਬੰਦੇ ਆਪਣੇ ਲੱਗ ਰਹੇ ਸਬਜ਼ੀ ਗੁੱਡਣ ਅੱਜ। ਤੇ ਕੱਲ੍ਹ ਪਾਈਪਾਂ ਆਈਆਂ ਨਹੀਂ ਹੈਗੀਆਂ, ਨੱਕੇ ਲਿਆਇਆ।
ਆਹੋ, ਸਾਰਾ ਕੁਛ ਇੱਥੇ ਹੀ।
ਨਾ, ਉਹ ਜਿਹੜੇ ਦੂਜੇ ਲਿਆਉਣੇ ਸੀਗੇ। ਅੱਜ ਆਉਣੀਆਂ ਪਾਈਪਾਂ। ਕਰ ਦਾਂ ਪਾਈਪ ਲਾਈਨ ਚੱਲਦੀ ਅੱਜ ਬਈ। ਹੈਂ?
ਉਹ ਚ ਨਾ ਵਗ ਜੇ।
ਹੈਂ?
ਅੱਜ ਤੱਕ ਤੇ ਉਹ ਚ ਨਾ ਵਗ ਜੇ।
ਅੱਜ
ਸੂਏ ਚ ਨਾ ਜਾ ਵੱਜੇ ਪਾਣੀ।
ਮੈਨੂੰ ਸੂਏ ਵਾਲੇ ਨੂੰ ਛੇਤੀ ਛੇਤੀ ਦੱਬ ਦਿੰਦੇ, ਉਹਨਾਂ ਕਹਿੰਦਾ ਜੀਰੀਆਂ ਲੱਗ ਗਈ ਉੱਤੇ। ਤੇ ਉਹਦੇ ਪਾਈਪਾਂ ਦੱਬਣਗੀਆਂ।
ਬਸ ਆਹੀ ਰਹਿ ਗਿਆ ਹੁਣ ਇੱਧਰੋਂ ਤਾਂ।
ਹਾਂ, ਇੰਨਾ ਕੁ ਹੈ।
ਥੋੜਾ ਜਿਹਾ ਕੰਮ ਨਿਬੇੜ ਦੇਣਾ ਸੂਏ ਵਾਲੇ ਵੀ, ਹਨਾ।
ਆਈ ਨਹੀਂ, 3 ਦਿਨ ਹੋ ਗਏ।
ਮਸ਼ੀਨਾਂ ਵਾਲੇ ਦਾ ਕੰਮ ਨਿਬੜਿਆ ਪਿਆ ਇਹਨਾਂ ਦਾ ਤਾਂ। ਇਹ ਤਾਂ ਪੱਟ ਕੇ ਸਿੱਟ ਗਏ, ਹੁਣ ਤਾਂ ਉਹਨਾਂ ਦਾ ਕੰਮ ਰਹਿ ਗਿਆ। ਇੱਟ ਜੇ ਚੱਕਣਗੇ ਫੇਰ ਤਾਂ ਇਹ, ਫੇਰ ਇਹ ਪੱਟਣਗੇ। ਇੱਟਾਂ ਵਾਲਾ ਦਾ ਕੰਮ ਰਹਿੰਦਾ ਮੇਨ ਤਾਂ। ਜੇ ਹੁਣ ਇੱਟਾਂ ਪੱਟਣਗੇ ਤਾਂ ਇਹ ਅੱਗੇ ਕੰਮ ਕਰਨਗੇ। ਇਹ ਤਾਂ ਹੁਣ ਤਰਵਾਈਆਂ ਤੀਆਂ ਜੇ। ਹੈਂ? ਐ ਤਾਂ ਨਹੀਂ ਪੱਟਣਾ ਇਹ, ਉਹ ਪੱਟ ਜੂਗਾ।
ਇਹ ਕਹੀ ਨਾਲ ਪੱਟ ਜਾਣਾ।
ਚੱਲ, ਮੈਂ ਬਹਿ ਕੇ ਪੱਟ ਦੇਣਾ ਇਹਨੂੰ ਹੌਲੀ ਹੌਲੀ।
ਪੱਟ, ਇਹ ਮੋਬਾਈਲਾਂ ਨਾਲ ਨਹੀਂ ਪੱਟਦਾ।
ਟਾਈਮ ਆਪਾਂ ਜੋ ਆਪਣਾ ਦੁੱਧ ਲਿਜਾਣੇ ਨੇ ਦਫ਼ਤਰ ਵਾਸਤੇ, ਦੁੱਧ ਵਾਸਤੇ ਹੋਰ ਭਾਂਡਾ ਚੱਕਣਾ। ਤੇ ਦੂਜਾ ਆਪਾਂ ਪੀਂਦੇ ਹੁੰਦੇ ਹਾਂ ਚਾਹ ਜਾਣ ਤੋਂ ਪਹਿਲਾਂ। ਚਾਹ ਤਕਰੀਬਨ ਆਪਣੀ ਬਣੀ ਪਈ ਹੈ ਤੇ ਉਹ ਥੋੜ੍ਹੀ ਗਰਮ ਕਰਕੇ ਪੀਣੀ ਪਊਗੀ। ਤੇ ਪਹਿਲਾਂ ਆਪਾਂ ਦੁੱਧ ਪਾਉਂਦੇ ਆ, ਫਿਰ ਆਪਾਂ ਕਰਾਂਗੇ ਚਾਹ ਗਰਮ, ਚਾਹ ਪੀ ਕੇ।
ਆਪਣੀਆਂ ਜੀ ਹੋ ਗਈਆਂ ਚੱਲਣ ਦੀਆਂ ਤਿਆਰੀਆਂ, ਆਪਣੀ ਗੱਡੀ ਤਿਆਰ ਹੈ ਤੇ ਤੁਰਦੇ ਹਾਂ ਹੁਣ ਆਪਾਂ ਇੱਥੋਂ। ਤੇ ਆਪਾਂ ਕੁਛ ਕੰਮ ਹੈ ਥੋੜੇ ਕੰਮ, ਆਪਾਂ ਚੱਕ ਲਈਏ ਸਮਾਨ ਥੋੜਾ ਜਿਹਾ ਤੇ ਫਿਰ ਚੱਲਦੇ ਹਾਂ। ਮੋਬਾਈਲ ਵਗੈਰਾ ਆਪਾਂ ਚੱਕ ਲਈਏ ਇੱਥੋਂ ਤੇ ਇਹ ਸਾਰਾ ਸਮਾਨ ਚੱਕਣਾ ਪਿਆ। ਚਲੋ ਜੀ, ਆਪਣੇ ਮੋਬਾਈਲ ਮੂਲ ਚੱਕ ਲਏ ਤੇ ਪੱਖਾ ਲਾਈਟਾਂ ਕਰੀਏ ਬੰਦ ਤੇ ਫਿਰ ਚੱਲਦੇ ਹਾਂ। ਅੱਜ ਦਾ ਜੋ ਕੰਮ ਹੈ, ਅੱਜ ਦੀ ਰੂਟੀਨ ਹੈ, ਚੱਲਦੇ ਹਾਂ ਫਿਰ ਕੀ ਕੰਮ ਨੇ ਦਿੰਦੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ, ਕੀ ਕਰਦੇ ਆ ਸਾਰੇ ਦਿਨ ਚ। ਫਿਲਹਾਲ ਕਿ ਆਪਾਂ ਇੱਥੇ ਚੱਲਦੇ ਹਾਂ ਆਪਣੇ ਕੰਮ ਨੂੰ ਤੇ ਗੱਡੀ 'ਚ ਬੈਠੀਏ ਜੀ, ਕਰੀਏ ਜੀ ਕੰਮ ਸਟਾਰਟ ਆਪਣਾ। ਤੇ ਚਲੋ ਇੱਕ ਵਾਰ ਫਿਰ ਆਪਾਂ ਨਿਕਲ ਕੇ ਮਿਲਦੇ ਹਾਂ ਬਾਹਰ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਆਪਣੇ ਘਰੇ। ਕਾਫੀ ਹਨੇਰਾ ਹੋ ਗਿਆ ਤੇ ਖਾਣਾ ਖੁਣਾ ਖਾ ਕੇ ਫਿਰ ਆਪਾਂ ਹੁਣ ਕਰਦੇ ਹਾਂ ਜੀ ਰੈਸਟ ਤੇ ਨਾਲੇ ਕਰਦੇ ਹਾਂ ਜੀ ਆਪਣੇ ਬਲੌਗ ਨੂੰ ਐਡੀਟਿੰਗ। ਜੇ ਬਲੌਗ ਵੀਡੀਓ ਵਧੀਆ ਲੱਗਦੀਆਂ ਨੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਦੱਬ ਦਿਓ, ਲਾਈਕ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।